ਸਾਧ ਸੰਗਤ, ਜਦੋਂ ਭਾਈ ਜੇਠਾ ਜੀ ਆਏ ਆਏ ਹੱਥ ਜੋੜੇ, ਸਿਜਦਾ ਕੀਤਾ ਮਹਾਰਾਜ ਨੂੰ, ਮੱਥਾ ਟੇਕਿਆ, ਨਮਸਕਾਰ ਕਰਕੇ ਹੱਥ ਜੋੜ ਕੇ, ਜੀ ਮਹਾਰਾਜ ਜੀ ਕੀ ਹੁਕਮ? ਭਾਈ ਜੇਠਾ ਜੀ, ਇਹ ਤੁਹਾਡੇ ਰਿਸ਼ਤੇਦਾਰ ਕਹਿੰਦੇ ਨੇ ਭਾਈ ਜੇਠੇ ਨੂੰ ਦਮਾਦ ਤਾਂ ਬਣਾਇਆ ਹੈ, ਇਹਦੇ ਤੋਂ ਕੰਮ ਪਿਆ ਕਰਾਉਂਦੇ ਨੇ, ਜੋੜੇ ਚੜਵਾਉਂਦੇ ਨੇ, ਟੋਕਰੇ ਚੁਕਾਉਂਦੇ ਨੇ। ਇਹ ਤੁਹਾਡੇ ਰਿਸ਼ਤੇਦਾਰ ਬਲੇਮ ਕਰਦੇ ਨੇ, ਇੱਥੇ ਬੋਲਦੇ ਨੇ ਆ ਕੇ। ਸਾਧ ਸੰਗਤ ਜੀ, ਭਾਈ ਜੇਠਾ ਹੱਥ ਜੋੜ ਕੇ ਆਏ ਅੱਗੇ ਖੜ ਗਿਆ ਮਹਾਰਾਜ ਦੇ, ਗੁਰੂ ਅਮਰਦਾਸ ਦੇ। ਕਹਿੰਦੇ ਸੱਚੇ ਪਾਤਸ਼ਾਹ, ਭਾਈ ਜੇਠਾ ਜੀ ਪਛਾਣਦੇ ਹੋ ਇਹਨਾਂ ਨੂੰ? ਭਾਈ ਜੇਠਾ ਜੀ ਕਹਿੰਦੇ ਮਹਾਰਾਜ ਮੇਰੇ ਰਿਸ਼ਤੇਦਾਰ ਨਹੀਂ ਇਹ, ਨਹੀਂ ਮੇਰੇ ਰਿਸ਼ਤੇਦਾਰ। ਕਹਿੰਦੇ ਕਿਉਂ? ਇਹ ਕਹਿੰਦੇ ਵੀ ਤੂੰ ਤੇਰੀ ਰਿਸ਼ਤੇਦਾਰੀ, ਮਹਾਰਾਜ ਮੇਰੇ ਰਿਸ਼ਤੇਦਾਰ ਨਹੀਂ, ਉਹ ਸੱਚੇ ਪਾਤਸ਼ਾਹ ਤੁਹਾਡੇ ਘਰ ਨਾਲ ਰਿਸ਼ਤਾ ਜੁੜ ਗਿਆ। ਅੱਜ ਇਹਨਾਂ ਨੂੰ ਮੈਂ ਦਿਸ ਪਿਆ। ਮਹਾਰਾਜ ਜਦੋਂ ਮੈਂ ਗਲੀਆਂ ਵਿੱਚ ਮੰਗ ਮੰਗ ਕੇ ਖਾਂਦਾ ਸੀ ਉਦੋਂ ਕਿੱਥੇ ਸੀ? ਉਦੋਂ ਨਹੀਂ ਮੈਨੂੰ ਪੁੱਛਿਆ ਇਹਨਾਂ ਨੇ, ਅੱਜ ਆ ਕੇ ਮੈਨੂੰ ਬੋਲਦੇ ਨੇ। ਤੇ ਗੁਰੂ ਰਾਮਦਾਸ, ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਸਿਰ ਰੱਖ ਕੇ ਨਾ ਭਾਈ ਜੇਠੇ ਨੇ ਇੱਕੋ ਗੱਲ ਆਖੀ, ਦਾਤਿਆ ਜਿੱਦਣ ਮੈਂ ਆਪਣੇ ਪਿੰਡੋਂ ਆਇਆ ਸੀ ਮੇਰੀ ਨਾਨੀ ਨੇ ਆਖਿਆ ਸੀ ਮੇਰੇ ਪੁੱਤਰ ਦੇ ਸਿਰ ਤੋਂ ਹੱਥ ਨਾ ਜੇ ਐਂ ਚਰਨ ਫੜ ਕੇ ਕਹਿੰਦੇ ਨੇ, ਕਹਿੰਦੇ ਮਹਾਰਾਜ ਜੀ ਅੱਜ ਤੋਂ ਬਾਅਦ ਮੈਂ ਉਦਣ ਹੀ ਫੈਸਲਾ ਕਰ ਲਿਆ ਸੀ, ਉਹ ਦਾਤਿਆ ਮੇਰਾ ਦਰ ਵੀ ਤੂੰ ਤੇ ਮੇਰਾ ਘਰ ਵੀ ਤੂੰ, ਤੇਰੇ ਬਿਨਾਂ ਨਹੀਂ ਮੇਰਾ ਕੋਈ। ਸੇਵਾ ਕਰਦੇ ਸਾਧ ਸੰਗਤ ਜੀ, ਇੰਨੀ ਸੇਵਾ ਕੀਤੀ ਭਾਈ ਜੇਠੇ ਤੋਂ ਫਿਰ ਗੁਰੂ ਰਾਮਦਾਸ ਮਹਾਰਾਜ ਬਣੇ। ਬਖਸ਼ਿਸ਼ ਐਸੀ ਕੀਤੀ, ਸੁਣਿਓ, ਕੱਲਾ ਨਾਤਾ ਨਹੀਂ ਜੋੜਿਆ, ਬਖਸ਼ਿਸ਼ ਐਸੀ ਕੀਤੀ। ਉਹ ਗੁਰਮੁਖੋ ਅੱਜ ਵੇਖੋ, ਇੱਕ ਘੁੰਗਣੀਆਂ ਵੇਚਣ ਵਾਲੇ ਭਾਈ ਜੇਠੇ ਨੂੰ ਗੁਰਤਾ ਗੱਦੀ ਮਿਲ ਗਈ, ਗੁਰਿਆਈ ਮਿਲ ਗਈ, ਗੁਰੂ ਰਾਮਦਾਸ ਮਹਾਰਾਜ ਬਣ ਗਏ। ਜਿਹੜੇ ਲੋਕੀ ਕਹਿੰਦੇ ਸੀ, ਜਾਣਦੇ ਹੋ, ਜਿਹੜੇ ਲੋਕ ਕਹਿੰਦੇ ਸੀ ਇਹਨੂੰ ਇਹਦਾ ਵਿਆਹ ਕਿੰਨੇ ਕਰਨਾ ਹੈ, ਜਾਣਦੇ ਹੋ, ਹੁਣ ਸੁਣਿਓ, ਜਿਹੜੇ ਲੋਕ ਕਹਿੰਦੇ ਸੀ ਇਹਨੂੰ ਕੁੜੀ ਕਿੰਨੇ ਦੇਣੀ ਹੈ, ਸਾਧ ਸੰਗਤ ਜੀ ਗੁਰੂ ਰਾਮਦਾਸ ਮਹਾਰਾਜ ਦੀਆਂ ਲਾਵਾਂ ਤੋਂ ਬਿਨਾਂ ਅੱਜ ਕੋਈ ਕਾਰਜ ਸਿਰੇ ਨਹੀਂ ਚੜਦਾ ਪਿਆ।
ਇਹਦਾ ਵਿਆਹ ਕਿੰਨੇ ਕਰਨਾ ਹੈ? ਜਿੰਨਾ ਚਿਰ ਲਾਵਾਂ ਨਾ ਪੜੀਆਂ ਜਾਣ, ਵਿਆਹ ਨਹੀਂ ਸਿਰੇ ਚੜਦਾ। ਉਹ ਕਹਿੰਦੇ ਸੀ ਇਹ ਨਥਾਵਾ ਹੈ, ਇਹਨੂੰ ਰੋਟੀ ਕੌਣ ਦੇਵੇਗਾ? ਜਿਹੜੇ ਲੋਕ ਕਹਿੰਦੇ ਸੀ ਇਹਨੇ ਭੁੱਖਾ ਮਰਨਾ ਹੈ, ਇਹਨੂੰ ਰੋਟੀ ਕਿੰਨੇ ਦੇਣੀ ਹੈ? ਅੱਜ ਲੱਖਾਂ ਲੋਕੀ ਉਹਦੇ ਦਰ ਤੋਂ ਰੱਜ ਰੱਜ ਕੇ ਜਾਂਦੇ, ਰੱਜ ਰੱਜ ਕੇ ਜਾਂਦੇ, ਲੱਖਾਂ ਲੋਕ ਉਹਦੇ ਦਰ ਤੋਂ ਰੱਜ ਰੱਜ ਕੇ ਜਾਂਦੇ ਨੇ। ਤੇ ਜਿਹੜੇ ਕਹਿੰਦੇ ਸੀ ਇਹਦਾ ਕੀ ਬਣਨਾ ਹੈ, ਉਹ ਗੁਰਮੁਖੋ ਪੂਰੀ ਦੁਨੀਆ 'ਚੋਂ ਸਭ ਤੋਂ ਸੋਹਣਾ ਹਰਮੰਦਰ ਹੈ ਹੀ ਉਹਦਾ, ਹੈ ਹੀ ਨਹੀਂ ਉਦੋਂ ਵੱਡੀ ਜਗ੍ਹਾ। ਜਿਹੜੇ ਕਹਿੰਦੇ ਸੀ ਇਹਦਾ ਕੀ ਬਣੇਗਾ, ਇਹਦਾ ਕੀ ਚੱਲੇਗਾ, ਇਹਦਾ ਕਿਹੜਾ ਕੰਮ ਚੱਲਣਾ ਹੈ, ਜਿਹੜੇ ਆਏ ਕਹਿੰਦੇ ਸੀ, ਉਹ ਉਸ ਗੁਰੂ ਰਾਮਦਾਸ ਦੇ ਨਾਂ ਤੇ ਅੱਜ ਜਹਾਜ਼ ਚੱਲਦੇ, ਏਅਰਪੋਰਟ ਹੈ ਨਾ, ਉਹਦੇ ਨਾਂ ਤੇ ਏਅਰਪੋਰਟ ਬਣੇ। ਜਿਹੜੇ ਕਹਿੰਦੇ ਸੀ।